ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਕਿਤੇ ਕੋਈ ਚੈਨੀਆਂ ਲਾਹੀਆਂ ਜਾ ਰਹੀਆਂ ਨੇ, ਕਿਤੇ ਮੋਬਾਈਲ ਖੋਹੇ ਜਾ ਰਹੇ ਨੇ, ਕਿਤੇ ਗੋਲੀਆਂ ਮਾਰੀਆਂ ਜਾ ਰਹੀਆਂ ਨੇ, ਕਿਤੇ ਕਿਰਪਾਨਾਂ ਚੱਲ ਰਹੀਆਂ ਨੇ। ਬੁਰਾ ਹਾਲ ਇਸ ਟਾਈਮ ਜਿਹੜਾ ਪੰਜਾਬ ਦਾ ਹੋ ਚੁੱਕਾ ਹੈ। ਸਰਕਾਰਾਂ ਦਾ ਆਪਣਾ ਹੀ ਇੰਨਾ ਕੁ ਬੁਰਾ ਹਾਲ ਹੋ ਚੁੱਕਾ ਹੈ ਕਿ ਇਹਨਾਂ ਬਾਰੇ ਜੋ ਵੀ ਇਸ ਟਾਈਮ ਮਾੜੇ ਤੋਂ ਮਾੜਾ ਗੱਲ ਕਰ ਲਓ, ਉਹ ਇਹਨਾਂ ਤੇ ਲਾਗੂ ਹੁੰਦੀ ਹੈ। ਜਿਹੜਾ ਕ੍ਰਾਈਮ ਲੋਕ ਤੇ ਕਰਨ ਹੀ ਕਰਨ, ਪਰ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਨੇ, ਉਹਨਾਂ ਨੇ ਜਿਸ ਤਰੀਕੇ ਦੇ ਨਾਲ ਕ੍ਰਾਈਮ ਕਰਨਾ ਸ਼ੁਰੂ ਕਰਤਾ ਵੇ, ਜਿਸ ਤਰੀਕੇ ਦੇ ਨਾਲ ਲੋਕਾਂ ਨੂੰ ਡਰਾਉਣਾ ਸ਼ੁਰੂ ਕਰਤਾ ਹੈ, ਜਿਸ ਤਰੀਕੇ ਦੇ ਨਾਲ ਲੋਕਾਂ ਨੂੰ ਧਮਕਾਉਣਾ ਸ਼ੁਰੂ ਕਰਤਾ ਹੈ, ਪਰਸਨਲੀ ਆਪ ਜੀ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਣ ਲੱਗ ਪਏ। ਕਾਫੀ ਮੇਰੇ ਜਿਹੜੇ ਵਰਕਰ ਨੇ, ਆ ਕੇ ਮੈਨੂੰ ਬਾਰ-ਬਾਰ ਕਹਿ ਰਹੇ ਨੇ ਕਿ ਸਾਨੂੰ ਜਿੱਥੇ ਵੀ ਅਸ਼ੋਕ ਪਰਾਸ਼ਰ ਪੱਪੀ ਟੱਕਰਦਾ, ਸਾਨੂੰ ਧਮਕਾਉਂਦਾ ਹੈ, ਸਾਨੂੰ ਗਾਲਾਂ ਕੱਢਦਾ ਹੈ, ਕਾਰ 'ਚ ਬੈਠ ਕੇ ਵੀ ਇਦਾਂ ਦਾ ਕਰਕੇ ਗਾਲਾਂ ਕੱਢ ਕੇ ਸਾਡੇ ਨਾਲ, ਮਤਲਬ ਸਾਡੇ ਨਾਲ ਸਾਨੂੰ ਧਮਕੀਆਂ ਦਿੰਦਾ। ਐਮਐਲਏ ਦਾ ਕੰਮ ਹੁੰਦਾ ਵੇ ਸੁਧਾਰ ਕਰਨਾ, ਕ੍ਰਾਈਮ ਨੂੰ ਰੋਕਣਾ। ਜੇ ਇੱਕ ਐਮਐਲਏ ਆਪ ਹੀ ਕ੍ਰਾਈਮ ਕਰੇਗਾ, ਆਪ ਹੀ ਲੋਕਾਂ ਨੂੰ ਗਾਲਾਂ ਕੱਢੇਗਾ, ਪਰਸਨਲੀ ਆਪ ਕੱਢੇਗਾ, ਤੇ ਇਸ ਤੋਂ ਮਾੜੀ ਗੱਲ ਨਹੀਂ ਹੋ ਸਕਦੀ। ਜੇ ਉਹ ਗਾਲਾਂ ਕੱਢ ਰਿਹਾ ਵੀ ਤੂੰ ਬਈ ਜਿਹੜੇ ਇਲੈਕਸ਼ਨ ਤੇਰੇ ਲੜਿਆ ਤੂੰ ਸਾਡੇ ਨਾਲ, ਭਾਰਤੀ ਜਨਤਾ ਪਾਰਟੀ ਨਾਲ ਅਸੀਂ ਲੜੇ ਆ, ਤੂੰ ਸਾਨੂੰ ਗਾਲਾਂ ਕੱਢ ਲੈ, ਸਾਨੂੰ ਡਰਾ ਲੈ ਜੀ, ਠੀਕ ਹੈ ਨਾ? ਤੇ ਕਿਆ ਇੱਕ ਵਰਕਰਾਂ ਦੇ ਨਾਲ, ਬੱਚਿਆਂ ਦੇ ਨਾਲ ਤੂੰ ਗਾਲਾਂ ਕੱਢਦਾ ਅੱਛਾ ਲੱਗਦਾ ਕਿ ਐਮਐਲਏ? ਜੇ ਆਮ ਆਦਮੀ ਪਾਰਟੀ ਦੇ ਐਮਐਲਏ ਗੁੰਡਾਗਰਦੀ ਕਰਨਗੇ, ਜੇ ਆਪ ਗੁੰਡਾਗਰਦੀ ਕਰਨਗੇ, ਤੇ ਜਿਹੜੇ ਉਹਨਾਂ ਦੇ ਨਾਲ ਘੁੰਮਦੇ ਪਏ ਨੇ ਉਹਨਾਂ ਨੂੰ ਵੀ ਸ਼ਹਿ ਮਿਲੇਗੀ। ਮੈਂ ਓਪਨਲੀ ਕਹਿ ਰਿਹਾ, ਅਸ਼ੋਕ ਪਰਾਸ਼ਰ ਪੱਪੀ ਬਹੁਤ ਹੀ ਮਾੜੀਆਂ ਹਰਕਤਾਂ ਤੇ ਆ ਚੁੱਕਾ ਹੈ। ਜਦੋਂ ਦਾ ਹਾਰਿਆ ਹੈ, ਕੋਈ ਰੋਡ ਐਸੀ ਨਹੀਂ ਛੱਡੀ ਜਿੱਥੇ ਲੋਕਾਂ ਨੂੰ ਪਰੇਸ਼ਾਨ ਨਹੀਂ ਕੀਤਾ ਜਾ ਰਿਹਾ। ਰੇਹੜੀਆਂ ਚੁਕਵਾਈਆਂ ਜਾ ਰਹੀਆਂ ਨੇ, ਕਿਸੇ ਦੀ ਦੁਕਾਨਾਂ ਬੰਦ ਕਰਾਈਆਂ ਜਾ ਰਹੀਆਂ ਨੇ, ਕਿਸੇ ਦੇ ਚਲਾਨ ਕਰਾਏ ਜਾ ਰਹੇ ਨੇ। ਕਿਆ ਹੋ ਰਿਹਾ ਹੈ? ਇੱਕ ਐਮਐਲਏ ਨੂੰ ਸ਼ੋਭਾ ਨਹੀਂ ਦਿੰਦਾ ਕਿ ਮੈਂ ਬਦਲੇ ਦੀ ਭਾਵਨਾ ਨਾਲ ਕੰਮ ਕਰਾਂ। ਉਹਨੂੰ ਇਹ ਚਾਹੀਦਾ ਕਿ ਮੈਂ ਕੰਮ ਕਰਕੇ ਲੋਕਾਂ ਦਾ ਮਨ ਜਿੱਤਾਂ। ਇਹ ਨਹੀਂ ਹੈਗਾ ਕਿ ਮੈਂ ਆਪਣੇ ਗੁੰਡਿਆਂ ਨੂੰ ਨਾਲ ਲੈ ਕੇ ਆਇਆ, ਆਪ ਹੀ ਗੁੰਡਾ ਬਣ ਕੇ ਤੇ ਮੈਂ ਲੋਕਾਂ ਨੂੰ ਗਾਲਾਂ ਕੱਢਾਂ ਜਾਂ ਲੋਕਾਂ ਨੂੰ ਧਮਕਾਉਣ ਦੀ ਕੋਸ਼ਿਸ਼ ਕਰਾਂ।
United Post ਦੇਖ ਰਹੇ ਹੋ ਤੁਸੀਂ ਤੇ ਮੈਂ ਮਨੋਜ ਹੀਰਾ। ਦੋਸਤੋ, ਇਸ ਟਾਈਮ ਜੇ ਗੱਲ ਕਰਦੇ ਆ ਖਾਸ ਕਰਕੇ ਪੰਜਾਬ ਤੇ ਲੁਧਿਆਣਾ ਦੇ ਵਿੱਚ, ਜਿਹਨੂੰ ਇੰਡਸਟਰੀਅਲ ਹੱਬ ਵੀ ਕਿਹਾ ਜਾਂਦਾ, ਹੁਣ ਇੱਥੇ ਦੇ ਹਾਲਾਤ ਜਿਹੜੇ ਦਿਨ ਪ੍ਰਤੀ ਦਿਨ ਵਿਗੜਦੇ ਜਾਂਦੇ ਆ। ਰਾਤ ਨੂੰ ਜੇ ਕੋਈ ਤੁਸੀਂ ਘਰੋਂ ਜਾ ਰਹੇ ਹੋ, ਜੇ ਡਿਲੀਵਰੀ ਬੁਆਏ ਤੱਕ ਦੇ ਜਿਹੜੇ ਕਤਲ ਹੋਣ ਲੱਗ ਗਏ, ਉਸ ਤੋਂ ਬਾਅਦ ਰਫਾ ਦਫਾ ਕਰਨ ਲਈ ਉਹਨਾਂ ਨੂੰ ਟਰੱਕ ਨੂੰ ਕਹਿੰਦੇ ਸਾਈਡ ਮਾਰ ਗਿਆ। ਇੱਦਾਂ ਦੀਆਂ ਘਟਨਾਵਾਂ ਵੀ ਪੁਲਿਸ ਵੱਲੋਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ। ਪਰ ਅੱਜ ਜਿਹੜਾ ਕੀ ਹੈ ਬੀਜੇਪੀ ਆਗੂ ਸਾਡੇ ਨਾਲ ਨੇ, ਉਹਨਾਂ ਨਾਲ ਗੱਲ ਵੀ ਕਰਦੇ ਆ। ਗੁਰਦੇਵ ਸ਼ਰਮਾ ਦੇਬੀ, ਪੰਜਾਬ ਕੈਸ਼ੀਅਰ ਭਾਜਪਾ, ਉਹਨਾਂ ਨਾਲ ਗੱਲ ਕਰਾਂਗੇ, ਕਿਉਂਕਿ ਪੰਜਾਬ ਦੀ ਜਿਹੜੀ ਇਸ ਟਾਈਮ ਵਿਗੜਦੀ ਲੁਧਿਆਣਾ ਦੀ ਹਾਲਤ ਨੂੰ ਦੇਖ ਕੇ ਅਸੀਂ ਅੱਜ ਗੱਲ ਕਰਨ ਆਏ ਹਾਂ। ਦੇਬੀ ਜੀ, ਪੰਜਾਬ ਦੇ ਹਾਲਾਤਾਂ ਨੂੰ ਦੇਖਦੇ ਤੁਹਾਡਾ ਕੀ ਕਹਿਣਾ?
ਮਨੋਜ ਜੀ, ਇੱਦਾਂ ਹੈ ਵੀ ਪੰਜਾਬ ਦੇ ਹਾਲਾਤ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਉਸ ਦਿਨ ਤੋਂ ਬਾਅਦ ਪੰਜਾਬ ਨੂੰ ਐਸੀ ਨਜ਼ਰ ਲੱਗੀ ਹੈ ਕਿ ਡੇ ਬਾਈ ਡੇ ਜਿਹੜਾ ਵੀ ਪੰਜਾਬ ਕਰਜ਼ੇ 'ਚ ਡੁੱਬਿਆ ਜਾ ਰਿਹਾ। ਔਰ ਕ੍ਰਾਈਮ ਦਾ ਤੁਸੀਂ ਗੱਲ ਕਰੋ, ਕ੍ਰਾਈਮ ਦਾ ਜਿੰਨਾ ਮਤਲਬ ਮਾੜੇ ਹਾਲ ਹੋ ਚੁੱਕੇ ਨੇ ਇਸ ਟਾਈਮ ਪੰਜਾਬ ਦੇ ਵਿੱਚ, ਰੋਜ਼ ਕੋਈ ਨਾ ਕੋਈ ਵਾਰਦਾਤ ਜਿਹੜੀ ਹੈ ਹੋ ਰਹੀ ਹੈ। ਅੱਜ ਕੱਲ੍ਹ ਕੋਈ ਸਾਡੀ ਭੈਣ ਬਾਹਰ ਨਹੀਂ ਜਾ ਸਕਦੀ, ਕੋਈ ਮੇਰਾ ਵੀਰ ਸ਼ਾਮੀ ਬਾਹਰ ਨਹੀਂ ਜਾ ਸਕਦੇ, ਕੋਈ ਆਪਣਾ ਕੋਈ ਮੋਬਾਈਲ ਓਪਨ ਲੈ ਕੇ ਨਹੀਂ ਘੁੰਮ ਸਕਦੇ। ਕਿਤੇ ਕੋਈ ਚੈਨੀਆਂ ਲਾਈਆਂ ਜਾ ਰਹੀਆਂ ਨੇ, ਕਿਤੇ ਮੋਬਾਈਲ ਖੋਹੇ ਜਾ ਰਹੇ ਨੇ, ਕਿਤੇ ਗੋਲੀਆਂ ਮਾਰੀਆਂ ਜਾ ਰਹੀਆਂ ਨੇ, ਕਿਤੇ ਕਿਰਪਾਨਾਂ ਚੱਲ ਰਹੀਆਂ ਨੇ। ਬੁਰਾ ਹਾਲ ਇਸ ਟਾਈਮ ਜਿਹੜਾ ਪੰਜਾਬ ਦਾ ਹੋ ਚੁੱਕਾ ਵੇ। ਔਰ ਦੇਖੋ, ਪੰਜਾਬ ਦੇ ਹਾਲਾਤ ਜਿਹਨਾਂ ਲੋਕਾਂ ਨੇ ਠੀਕ ਕਰਨੇ ਨੇ, ਮੈਂ ਤੁਹਾਨੂੰ ਮਨੋਜ ਜੀ ਇੱਕ ਗੱਲ ਦੱਸਣਾ ਜ਼ਰੂਰ ਚਾਹੁੰਦਾ, ਜਿਨ੍ਹਾਂ ਲੋਕਾਂ ਨੇ ਪੰਜਾਬ ਦੇ ਹਾਲਾਤ ਠੀਕ ਕਰਨੇ ਨੇ, ਉਹ ਸਰਕਾਰਾਂ ਠੀਕ ਕਰਦੀਆਂ ਨੇ। ਸਰਕਾਰਾਂ ਦਾ ਆਪਣਾ ਹੀ ਇੰਨਾ ਕੁ ਬੁਰਾ ਹਾਲ ਹੋ ਚੁੱਕਾ ਹੈ ਕਿ ਇਹਨਾਂ ਬਾਰੇ ਜੋ ਵੀ ਇਸ ਟਾਈਮ ਮਾੜੇ ਤੋਂ ਮਾੜਾ ਗੱਲ ਕਰ ਲਓ, ਉਹ ਇਹਨਾਂ ਤੇ ਲਾਗੂ ਹੁੰਦੀ ਹੈ। ਮੈਂ ਜੇ ਲੁਧਿਆਣੇ ਦੀ ਗੱਲ ਕਰਾਂ, ਲੁਧਿਆਣੇ ਦੇ ਵਿੱਚ ਦੇਖੋ ਪਿੱਛੇ ਲੋਕ ਸਭਾ ਦੇ ਇਲੈਕਸ਼ਨ ਹੋਏ ਨੇ।
ਜੀ ਬਿਲਕੁਲ।
ਇਲੈਕਸ਼ਨਾਂ ਦੇ ਵਿੱਚ ਬਹੁਤ ਕੁਛ ਇੱਕ ਦੂਜੇ ਦੇ ਜਿਹੜੇ ਪਾਰਟੀਆਂ ਉਲਟ ਕੁਛ ਬੋਲਦੀਆਂ ਨੇ, ਕੁਛ ਚੰਗਾ ਕਹਿੰਦੀਆਂ ਨੇ, ਕੁਛ ਮਾੜਾ ਕਹਿੰਦੀਆਂ ਨੇ। ਸਭ ਦਾ ਅਧਿਕਾਰ ਹੁੰਦਾ ਵੇ ਆਪਣੀ ਆਪਣੀ ਗੱਲ ਕਰਨਾ।
ਬਿਲਕੁਲ।
ਪਰ ਮੈਂ ਤਾਂ ਬੜਾ ਦੁੱਖ ਨਾਲ ਇਹ ਮੈਨੂੰ ਕਹਿਣਾ ਪੈ ਰਿਹਾ ਵੀ ਲੁਧਿਆਣੇ ਦੇ ਵਿੱਚ ਸਾਡੇ ਜਿਹੜੇ ਤੇ ਅਸ਼ੋਕ ਪਰਾਸ਼ਰ ਜੀ ਪੱਪੀ ਨੇ, ਉਹ ਵੀ ਲੋਕ ਸਭਾ ਦਾ ਚੁਣਾਵ ਲੜੇ।
ਜੀ।
ਉਹ ਬਹੁਤ ਬੁਰੀ ਤਰ੍ਹਾਂ ਲੁਧਿਆਣੇ ਚੋਂ ਹਾਰ ਗਏ। 2.5 ਸਾਲ ਪਹਿਲੋਂ ਐਮਐਲਏ ਜਿੱਤੇ ਸੀ ਔਰ ਉਸ ਤੋਂ ਬਾਅਦ ਚਲੋ ਲੋਕ ਸਭਾ 'ਚ ਵੀ ਖੜ੍ਹੇ ਹੋ ਗਏ ਅਤੇ ਬੜੀ ਬੁਰੀ ਤਰ੍ਹਾਂ ਆਪਣਾ ਵਾਰਡ ਵੀ ਹਾਰ ਗਏ, ਆਪਣਾ ਬੂਥ ਵੀ ਹਾਰ ਗਏ ਔਰ ਆਪਣਾ ਜਿਹੜਾ ਹਲਕਾ ਸੀ ਉਹ ਵੀ 22, 23, 24 ਹਜ਼ਾਰ ਤੋਂ ਉਹ ਵੀ ਹਾਰ ਗਏ। ਔਰ ਉਹ ਜਿਹੜਾ ਕ੍ਰਾਈਮ ਲੋਕ ਤੇ ਕਰਨ ਹੀ ਕਰਨ, ਪਰ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਨੇ, ਉਹਨਾਂ ਨੇ ਜਿਸ ਤਰੀਕੇ ਦੇ ਨਾਲ ਕ੍ਰਾਈਮ ਕਰਨਾ ਸ਼ੁਰੂ ਕਰਤਾ ਵੇ, ਜਿਸ ਤਰੀਕੇ ਦੇ ਨਾਲ ਲੋਕਾਂ ਨੂੰ ਡਰਾਉਣਾ ਸ਼ੁਰੂ ਕਰਤਾ ਹੈ, ਜਿਸ ਤਰੀਕੇ ਦੇ ਨਾਲ ਲੋਕਾਂ ਨੂੰ ਧਮਕਾਉਣਾ ਸ਼ੁਰੂ ਕਰਤਾ ਹੈ, ਪਰਸਨਲੀ ਆਪ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਣ ਲੱਗ ਪਏ ਨੇ।
ਜੀ।
ਮੈਂ ਪਿਛਲੇ ਦਿਨਾਂ ਤੋਂ ਕਾਫੀ ਮੇਰੇ ਜਿਹੜੇ ਵਰਕਰ ਨੇ ਆ ਕੇ ਮੈਨੂੰ ਬਾਰ-ਬਾਰ ਕਹਿ ਰਹੇ ਨੇ ਕਿ ਸਾਨੂੰ ਜਿੱਥੇ ਵੀ ਅਸ਼ੋਕ ਪਰਾਸ਼ਰ ਪੱਪੀ ਟੱਕਰਦਾ, ਸਾਨੂੰ ਧਮਕਾਉਂਦਾ, ਸਾਨੂੰ ਗਾਲਾਂ ਕੱਢਦਾ, ਕਾਰ 'ਚ ਬੈਠ ਕੇ ਵੀ ਇੱਦਾਂ ਦਾ ਕਰਕੇ ਗਾਲਾਂ ਕੱਢ ਕੇ ਸਾਡੇ ਨਾਲ ਮਤਲਬ ਸਾਡੇ ਨਾਲ ਸਾਨੂੰ ਧਮਕੀਆਂ ਦਿੰਦਾ।
ਜੀ।
ਅਤੇ ਮੈਂ ਅਸ਼ੋਕ ਪਰਾਸ਼ਰ ਪੱਪੀ ਜੀ ਨੂੰ ਇਹ ਕਹਿਣਾ ਚਾਹੁੰਦਾ, ਇਹਨਾਂ ਮਾੜੀਆਂ ਹਰਕਤਾਂ ਤੋਂ ਬਾਜ਼ ਆਓ। ਭਾਰਤੀ ਜਨਤਾ ਪਾਰਟੀ ਦਾ ਕੋਈ ਵੀ ਵਰਕਰ ਤੁਹਾਡੀਆਂ ਜਿਹੜੀਆਂ ਧਮਕੀਆਂ ਨੇ ਡਰਨ ਵਾਲਾ ਨਹੀਂ।
ਜੀ।
ਭਾਰਤੀ ਜਨਤਾ ਪਾਰਟੀ ਦਾ ਪੱਪੀ ਜੀ ਤੁਹਾਨੂੰ ਬਹੁਤ ਚੰਗੀ ਤਰ੍ਹਾਂ ਵਰਕਰ ਜਾਣਦਾ ਤੁਸੀਂ ਕੀ ਚੀਜ਼ ਹੋ।
ਤੁਹਾਨੂੰ ਅੱਜ ਵੀ ਜਾਣਦਾ ਹੈ, ਤੁਹਾਡੀ ਬੈਕਗ੍ਰਾਉਂਡ ਵੀ ਜਾਣਦਾ ਹੈ। ਨਾ ਕਰੋ ਇਹੋ ਜਿਹੀਆਂ ਗੱਲਾਂ ਨਾ ਕਿਸੇ ਨੂੰ ਡਰਾਉਣ ਦੀ ਕੋਸ਼ਿਸ਼ ਕਰੋ, ਕਿਉਂਕਿ ਅਸੀਂ ਡਰਨ ਵਾਲੇ ਨਹੀਂ ਹੈਗੇ।
ਜੀ,
ਅਸੀਂ ਤੁਹਾਡਾ ਮੁਕਾਬਲਾ ਡਟ ਕੇ ਕਰਾਂਗੇ, ਪਰ ਅਸੀਂ ਕਾਨੂੰਨ ਨੂੰ ਅਸੀਂ ਆਪਣੇ ਹੱਥ 'ਚ ਨਹੀਂ ਲੈਣਾ ਚਾਹੁੰਦੇ। ਤੁਸੀਂ ਐਮਐਲਏ ਦਾ ਕੰਮ ਹੁੰਦਾ ਵੇ ਸੁਧਾਰ ਕਰਨਾ, ਕ੍ਰਾਈਮ ਨੂੰ ਰੋਕਣਾ। ਜੇ ਇੱਕ ਐਮਐਲਏ ਆਪ ਹੀ ਕ੍ਰਾਈਮ ਕਰੇਗਾ, ਆਪ ਹੀ ਲੋਕਾਂ ਨੂੰ ਗਾਲਾਂ ਕੱਢੇਗਾ, ਪਰਸਨਲੀ ਆਪ ਕੱਢੇਗਾ, ਤੇ ਇਸ ਤੋਂ ਮਾੜੀ ਗੱਲ ਨਹੀਂ ਹੋ ਸਕਦੀ।
ਜੀ। ਸੋ ਮਾੜਾ ਮਾਮਲਾ ਖੋਲ੍ਹ ਕੇ ਵੀ ਦੱਸ ਦਿਓ ਕਿੱਥੇ ਕੀ ਹੋ ਰਿਹਾ, ਕਿਉਂਕਿ ਅਸੀਂ ਉਹ ਚੀਜ਼ਾਂ ਦਿਖਾਉਣਾ ਚਾਹੁੰਦੇ ਹਾਂ ਜਿਹੜੀ ਗਰਾਊਂਡ ਰਿਪੋਰਟਿੰਗ ਕਰਦੇ ਹਾਂ, ਵੀ ਜੇ ਕੁਝ ਕਿਸੇ ਨਾਲ ਗਲਤ ਹੋ ਰਿਹਾ ਗਲਤ ਦਿਖਾਵਾਂਗੇ, ਸਹੀ ਹੈ ਤਾਂ ਸਹੀ ਦਿਖਾਵਾਂਗੇ।
ਤੇ ਮੈਂ ਦੇਖੋ, ਮੈਂ ਜੋ ਤੁਹਾਨੂੰ ਕਹਿ ਰਿਹਾ, ਮੈਂ ਇਹ ਕਹਿ ਰਿਹਾ, ਜਦੋਂ ਦਾ ਵੀ ਅਸ਼ੋਕ ਪਰਾਸ਼ਰ ਪੱਪੀ ਜੀ ਆਪਣੇ ਵਾਰਡ ਜਾਂ ਬੂਥ ਜਿਹੜਾ ਹਾਰੇ ਨੇ, ਉਹ ਇੰਨਾ ਕੁ ਲੁਧਿਆਣੇ ਦੇ ਆਪਣੇ ਹਲਕੇ ਦੇ ਲੋਕਾਂ ਤੋਂ ਨਫ਼ਰਤ ਉਹਨਾਂ ਨੂੰ ਪੈਦਾ ਹੋ ਗਈ ਹੈ। ਔਰ ਖਾਸ ਕਰਕੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਮੇਰੇ ਸਾਡੇ ਸੀਨੀਅਰ ਲੋਕ ਨੇ, ਸੀਨੀਅਰ ਵਰਕਰ ਨੇ, ਜਿਨ੍ਹਾਂ ਨੇ ਪਾਰਟੀ ਦਾ ਦੱਬ ਕੇ ਕੰਮ ਕੀਤਾ ਹੈ, ਉਹ ਡਰਾਉਣਾ ਚਾਹੁੰਦੇ ਨੇ ਕਿ ਤੁਸੀਂ ਪਾਰਟੀ ਦਾ ਇੰਨੇ ਅੱਛੀ ਤਰ੍ਹਾਂ ਕੰਮ ਕਿਉਂ ਕੀਤਾ ਵੇ, ਕਿਉਂ ਕੀਤਾ।
ਕਿਉਂ ਕੀਤਾ,
ਔਰ ਅੱਜ ਉਹਨਾਂ ਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਤੱਕ ਕੱਢੀਆਂ ਜਾ ਰਹੀਆਂ ਨੇ। ਔਰ ਮੈਂ ਇਹ ਸਾਰੀ ਗੱਲ ਸਾਡੇ ਸੀਪੀ ਸਾਹਿਬ ਨੇ ਲੁਧਿਆਣੇ ਦੇ, ਬਹੁਤ ਇੰਟੈਲੀਜੈਂਟ ਨੇ, ਉਹਨਾਂ ਨੂੰ ਦੱਸ ਕੇ ਆਇਆ। ਉਹਨਾਂ ਨੇ ਮੇਰੀ ਸਾਰੀ ਗੱਲ ਸੁਣੀ ਹੈ ਔਰ ਮੈਂ ਉਹਨਾਂ ਨੂੰ ਕਹਿ ਕੇ ਆਇਆ ਵੀ ਪੱਪੀ ਪਰਾਸ਼ਰ ਜਿਹੜੀ ਖੁਦ ਆਪ ਗਾਲਾਂ ਕੱਢਦੇ ਨੇ, ਤੇ ਉਹਨਾਂ ਨੇ ਮੈਨੂੰ ਵਿਸ਼ਵਾਸ ਦਵਾਇਆ ਸੀ ਕਿ ਮੈਂ ਗੱਲ ਕਰਕੇ ਅੱਜ ਤੋਂ ਬਾਅਦ ਕੋਈ ਐਸਾ ਕੰਮ ਨਹੀਂ ਹੋਏਗਾ ਤੇ ਠੀਕ ਹੈ, ਸਾਡੇ ਬਹੁਤ ਵਧੀਆ ਅਫਸਰ ਨੇ, ਜਦੋਂ ਦੇ ਆਏ ਨੇ, ਇਹਨਾਂ ਤੋਂ ਪਹਿਲੋਂ ਜਿੰਨਾ ਕ੍ਰਾਈਮ ਹੋ ਰਿਹਾ ਸੀ, ਜਦੋਂ ਇਹ ਆਏ ਸੀ ਉਸ ਟਾਈਮ ਇਹਨਾਂ ਨੇ ਇੱਕਦਮ ਇੰਨਾ ਕੁ ਕ੍ਰਾਈਮ ਨੂੰ ਨੱਥ ਪਾਈ ਸੀ ਔਰ ਕੁਛ ਜਿਹੜੀਆਂ ਇਹਨਾਂ ਨੇ ਕਾਰਵਾਈ ਐਸੀ ਕੀਤੀਆਂ ਸੀ ਜਿਹਦੇ ਨਾਲ ਲੁਧਿਆਣੇ 'ਚ ਬਿਲਕੁਲ ਸ਼ਾਂਤੀ ਨਜ਼ਰ ਆਉਣੀ ਸ਼ੁਰੂ ਹੋ ਗਈ ਸੀ।
ਜੀ। ਸ਼ਾਂਤੀ ਨਹੀਂ ਰਹੂਗੀ।
ਪਰ ਸੀਪੀ ਸਾਹਿਬ ਕੀ ਕਰਨਗੇ ਜੇ ਆਮ ਆਦਮੀ ਪਾਰਟੀ ਦੇ ਐਮਐਲਏ ਗੁੰਡਾਗਰਦੀ ਕਰਨਗੇ? ਜੇ ਆਪ ਗੁੰਡਾਗਰਦੀ ਕਰਨਗੇ ਤੇ ਜਿਹੜੇ ਉਹਨਾਂ ਦੇ ਨਾਲ ਘੁੰਮਦੇ ਪਏ ਨੇ ਉਹਨਾਂ ਨੂੰ ਵੀ ਸ਼ਹਿ ਮਿਲੇਗੀ। ਜੇ ਆਪ ਹੀ ਐਮਐਲਏ ਜਿਹੜੇ ਨੇ ਗੁੰਡਾਗਰਦੀ ਕਰਦੇ ਪਏ ਨੇ, ਜਿਹੜੇ ਨਾਲ ਘੁੰਮ ਰਹੇ ਨੇ ਉਹਨਾਂ ਨੇ ਤੇ ਫਿਰ ਜਿਹੜਾ ਵੇ ਸ਼ਹਿਰ ਦਾ ਮਾਹੌਲ ਖਰਾਬ ਕਰਨਾ ਹੀ ਹੈ।
ਬਿਲਕੁਲ।
ਤੇ ਮੇਰੀ ਸੀਪੀ ਸਾਹਿਬ ਅੱਗੇ ਹੱਥ ਜੋੜ ਕੇ, ਡੀਜੀਪੀ ਸਾਹਿਬ ਅੱਗੇ ਹੱਥ ਜੋੜ ਕੇ ਪ੍ਰਾਰਥਨਾ, ਮੇਰੇ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਦੇ ਨਾਲ ਜਿੰਨਾ ਧੱਕਾ ਹੋ ਰਿਹਾ, ਜਿਸ ਤਰੀਕੇ ਦੇ ਨਾਲ ਇਹ ਗਾਲਾਂ ਕੱਢ ਰਹੇ ਨੇ, ਕੱਲ੍ਹ ਨੂੰ ਕੋਈ ਵੀ ਕਿਸੇ ਕਿਸਮ ਦੀ ਕੋਈ ਕਾਰਵਾਈ ਹੋ ਜਾਂਦੀ ਹੈ ਜਾਂ ਮੇਰੇ ਕਿਸੇ ਵਰਕਰ 'ਤੇ ਹਮਲਾ ਹੋ ਜਾਂਦਾ ਹੈ ਜਾਂ ਮੇਰੇ ਕਿਸੇ ਵਰਕਰ ਦਾ ਨੁਕਸਾਨ ਹੋ ਜਾਂਦਾ, ਤੇ ਉਹਦਾ ਜ਼ਿੰਮੇਵਾਰ ਅਸ਼ੋਕ ਪਰਾਸ਼ਰ ਪੱਪੀ ਹੋਏਗਾ, ਕਿਉਂਕਿ ਇਹ ਪਰਸਨਲੀ ਆਪ ਗਾਲਾਂ ਕੱਢ ਰਿਹਾ, ਜਿਹੜੀਆਂ ਕਿ ਮੈਂ ਬਿਲਕੁਲ ਬਰਦਾਸ਼ਤ ਨਹੀਂ ਕਰ ਸਕਦਾ।
ਜੀ। ਜੀ,
ਜੇ ਉਹ ਗਾਲਾਂ ਕੱਢ ਰਿਹਾ ਵੀ ਤੂੰ ਬਈ ਜਿਹੜੇ ਇਲੈਕਸ਼ਨ ਤੇਰੇ ਲੜਿਆ ਤੂੰ ਸਾਡੇ ਨਾਲ, ਭਾਰਤੀ ਜਨਤਾ ਪਾਰਟੀ ਨਾਲ ਅਸੀਂ ਲੜੇ ਹਾਂ, ਤੂੰ ਸਾਨੂੰ ਗਾਲਾਂ ਕੱਢ ਲੈ, ਸਾਨੂੰ ਡਰਾ ਲੈ ਠੀਕ ਹੈ ਨਾ?
ਬਿਲਕੁਲ ਬਿਲਕੁਲ ਜੀ,
ਤੇ ਕਿਆ ਇੱਕ ਵਰਕਰਾਂ ਦੇ ਨਾਲ, ਬੱਚਿਆਂ ਦੇ ਨਾਲ ਤੂੰ ਗਾਲਾਂ ਕੱਢਦਾ ਅੱਛਾ ਲੱਗਦਾ ਕਿ ਐਮਐਲਏ?
ਕੱਲ੍ਹ ਪ੍ਰੈਸ ਕਾਨਫਰੰਸ ਕੀਤੀ ਸੀ, ਥੋੜ੍ਹਾ ਲੇਟ ਹੋ ਗਏ ਸੀ ਤਾਂ ਹੀ ਅੱਜ ਸਾਨੂੰ ਆਉਣਾ ਪਿਆ। ਕੱਲ੍ਹ ਇਹ ਕਿਉਂਕਿ ਕੰਮਕਾਰ ਨੂੰ ਵੀ ਲੈ ਕੇ ਉਹਨਾਂ ਨੂੰ ਧਮਕਾ ਰਹੇ ਨੇ, ਜਿਨ੍ਹਾਂ ਦੇ ਕੋਲ ਪੁਰਾਣੇ ਕੁਝ ਡੀਪੂ ਨੇ ਕਾਫੀ ਸਮੇਂ ਲੰਬੇ ਸਮੇਂ ਤੋਂ, ਉਹਨਾਂ ਨੂੰ ਕੈਂਸਲ ਕਰਨ ਦੀਆਂ ਧਮਕੀਆਂ ਵੀ ਦੇ ਰਹੇ ਨੇ, ਕੁਛ ਇਹ ਵੀ ਗੱਲਾਂ ਸਾਹਮਣੇ ਆਈਆਂ ਨੇ।
ਕੱਲ੍ਹ 3-4 ਮੇਰੇ ਕੋਲ ਮੇਰੇ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਵਰਕਰ ਐਸੇ ਆਏ, ਉਹ ਕਹਿੰਦੇ ਨੇ ਜੀ ਸਾਨੂੰ ਮੈਸੇਜ ਮਿਲ ਰਿਹਾ ਵੇ, ਜਾਂ ਤੇ ਤੁਸੀਂ ਆਮ ਆਦਮੀ ਪਾਰਟੀ ਦਾ ਜਿਹੜਾ ਵੇ ਸਰੋਪਾ ਪਾ ਲਓ, ਨਹੀਂ ਤੇ ਇਹਨਾਂ ਦੇ ਜਿਹੜੇ ਡਿਪੂ ਨੇ, ਇਹਨਾਂ ਦੇ ਉਹ ਸਸਪੈਂਡ ਕਰ ਦਿਆਂਗੇ ਅਸੀਂ, ਕੈਂਸਲ ਕਰ ਦਿਆਂਗੇ।
ਜੀ।
ਕਿਆ ਯਾਰ ਘਟੀਆ ਹਰਕਤਾਂ ਤੋਂ ਤੁਸੀਂ ਆ ਗਏ।
ਜੀ।
ਘਟੀਆ ਹਰਕਤਾਂ ਤੋਂ ਤਾਂ ਖੈਰ ਆ ਹੀ ਚੁੱਕਾ ਹੈ। ਮੈਂ ਓਪਨਲੀ ਕਹਿ ਰਿਹਾ, ਅਸ਼ੋਕ ਪਰਾਸ਼ਰ ਪੱਪੀ ਬਹੁਤ ਹੀ ਮਾੜੀਆਂ ਹਰਕਤਾਂ ਤੇ ਆ ਚੁੱਕਾ ਹੈ। ਔਰ ਜਿੱਦਣ ਦਾ ਹਾਰਿਆ ਉਸ ਦਿਨ ਤੋਂ ਬਾਅਦ ਦੇਖੋ, 2.5 ਸਾਲ ਇਹਨੇ ਪਹਿਲੋਂ ਵੀ ਰਾਜ ਕੀਤਾ ਹੈ।
ਜੀ।
ਉਸ ਟਾਈਮ ਇਹਨੂੰ ਗਲੀਆਂ ਮਹੱਲਿਆਂ ਦੇ ਵਿੱਚ ਰੇਹੜੀਆਂ ਨਜ਼ਰ ਨਹੀਂ ਆਈਆਂ, ਉਸ ਟਾਈਮ ਜਿਹੜੀਆਂ ਲੋਕਾਂ ਦੀਆਂ ਦੁਕਾਨਾਂ ਨਜ਼ਰ ਨਹੀਂ ਆਈਆਂ। ਜਦੋਂ ਦਾ ਹਾਰਿਆ ਹੈ, ਉਸ ਟਾਈਮ ਤੁਸੀਂ ਦੇਖਿਆ ਹੋਣਾ ਇਹਨੇ ਆਪਣੇ ਹਲਕੇ ਦੇ ਵਿੱਚ ਕੋਈ ਰੋਡ ਐਸੀ ਨਹੀਂ ਛੱਡੀ ਜਿੱਥੇ ਲੋਕਾਂ ਨੂੰ ਪਰੇਸ਼ਾਨ ਨਹੀਂ ਕੀਤਾ ਜਾ ਰਿਹਾ। ਰੇਹੜੀਆਂ ਚੁਕਵਾਈਆਂ ਜਾ ਰਹੀਆਂ ਨੇ, ਕਿਸੇ ਦੀ ਦੁਕਾਨਾਂ ਬੰਦ ਕਰਾਈਆਂ ਜਾ ਰਹੀਆਂ ਨੇ, ਕਿਸੇ ਦੇ ਚਲਾਨ ਕਰਾਏ ਜਾ ਰਹੇ ਨੇ। ਕਿਆ ਹੋ ਰਿਹਾ ਹੈ? ਇਹ ਬਦਲੇ ਦੀ ਭਾਵਨਾ ਦੇ ਨਾਲ ਕੰਮ ਕਰ ਰਿਹਾ ਹੈ। ਬਦਲੇ ਦੀ ਭਾਵਨਾ ਦੇ ਨਾਲ ਜਿਹੜਾ ਕੰਮ ਹੈ ਉਹ ਬਹੁਤ ਗਲਤ ਹੁੰਦਾ ਹੈ। ਇੱਕ ਐਮਐਲਏ ਨੂੰ ਸ਼ੋਭਾ ਨਹੀਂ ਦਿੰਦਾ ਕਿ ਮੈਂ ਬਦਲੇ ਦੀ ਭਾਵਨਾ ਨਾਲ ਕੰਮ ਕਰਾਂ। ਉਹਨੂੰ ਇਹ ਚਾਹੀਦਾ ਕਿ ਮੈਂ ਕੰਮ ਕਰਕੇ ਲੋਕਾਂ ਦਾ ਮਨ ਜਿੱਤਾਂ। ਇਹ ਨਹੀਂ ਹੈਗਾ ਕਿ ਮੈਂ ਆਪਣੇ ਗੁੰਡਿਆਂ ਨੂੰ ਨਾਲ ਲੈ ਕੇ ਆਇਆ, ਆਪ ਹੀ ਗੁੰਡਾ ਬਣ ਕੇ ਤੇ ਮੈਂ ਲੋਕਾਂ ਨੂੰ ਗਾਲਾਂ ਕੱਢਾਂ ਜਾਂ ਲੋਕਾਂ ਨੂੰ ਦਬਕਾਉਣ ਦੀ ਕੋਸ਼ਿਸ਼ ਕਰਾਂ। ਭਾਰਤੀ ਜਨਤਾ ਪਾਰਟੀ ਦਾ ਕੋਈ ਵਰਕਰ ਇਹ ਗੱਲ ਨੂੰ ਬਰਦਾਸ਼ਤ ਨਹੀਂ ਕਰੇਗਾ। ਮੈਂ ਫਿਰ ਕਹਿ ਰਿਹਾ ਵਾਂ, ਜੇ ਤੁਹਾਨੂੰ ਕੋਈ ਗਲਤਫਹਿਮੀ ਹੈ, ਤੁਸੀਂ ਦੇਵੀ ਨਾਲ ਲੜਾਈ ਲੜੋ, ਜੋ ਤੁਸੀਂ ਕਾਰਵਾਈ ਕਰਨੀ ਹੈ ਦੇਵੀ ਤੇ ਕਰੋ। ਦੇਵੀ ਦੇ ਕਿਸੇ ਵੀ ਵਰਕਰ ਤੇ, ਕਿਸੇ ਵੀ ਕਾਰਜਕਰਤਾ ਤੇ ਜੇ ਤੁਸੀਂ ਕੋਈ ਵੀ ਐਸਾ ਕਦਮ ਚੁੱਕੋਗੇ ਤੇ ਉਹ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ।
ਸੋ ਬਿਲਕੁਲ, ਜਿਹੜੇ ਕੀ ਹੈ ਲੀਡਰ ਹੁੰਦੇ ਨੇ, ਉਹਨਾਂ ਦਾ ਕੰਮ ਹੁੰਦਾ ਹੈ ਜਨਤਾ ਨੂੰ ਇਹ ਅਹਿਸਾਸ ਕਰਾਉਣਾ ਕਿ ਤੁਹਾਨੂੰ ਅਸੀਂ ਇੱਕ ਵਧੀਆ ਇਨਵਾਇਰਮੈਂਟ ਦੇ ਰਹੇ ਹਾਂ, ਵਧੀਆ ਤੁਹਾਨੂੰ ਇੱਕ ਜਗ੍ਹਾ ਜਿੱਥੇ ਤੁਸੀਂ ਰਹਿ ਰਹੇ ਹੋ, ਉਸ ਇਲਾਕੇ ਦੇ ਐਮਐਲਏ ਦਾ ਫਰਜ਼ ਹੁੰਦਾ ਕਿ ਤੁਹਾਨੂੰ ਇੱਕ ਵਧੀਆ ਸਹੂਲਤਾਂ ਦੇਣੀਆਂ, ਵਧੀਆ ਤੁਹਾਡੇ ਉਪਰਾਲੇ ਕਰਨਾ, ਨਾ ਕਿ ਧਮਕੀ ਦੇਣੀ। ਇੱਕ ਪਰਚੀ ਦੇਵੀ ਸਾਹਿਬ ਸਾਨੂੰ ਦਿਖਾ ਰਹੇ ਸੀ ਜਿਹਦੇ ਵਿੱਚ ਕ੍ਰਾਈਮ ਰੇਟ ਜਿਹੜੀ ਗੱਲ ਕਰਦੇ ਆ ਵੀ ਜਿਹੜੇ ਆਮ ਆਦਮੀ ਪਾਰਟੀ ਨੇ ਸੱਤਾ ਵਿੱਚ ਆਉਣ ਤੇ ਕਿਹਾ ਸੀ ਵੀ ਤੁਹਾਨੂੰ ਅਸੀਂ ਇੱਧਰ ਇੱਕ ਇਨਵਾਇਰਮੈਂਟ ਦੇਵਾਂਗੇ ਕਿ ਤੁਸੀਂ ਬੇਖੌਫ ਜੀਓਗੇ, ਤੁਹਾਨੂੰ ਕੋਈ ਡਰ ਨਹੀਂ ਹੋਊਗਾ, ਪਰ ਅੱਜ ਉਹ ਪਰਚੀ ਦੇ ਵਿੱਚ ਉਧਰ ਨੂੰ ਘੁਮਾਇਓ ਜਰਾ ਪਰਚੀ ਆ।
ਮੈਂ ਪਿਛਲੇ 40 ਦਿਨ ਦਾ ਜਿਹੜਾ ਵੇ ਲੁਧਿਆਣੇ ਦਾ ਜਿਹੜਾ ਕ੍ਰਾਈਮ ਦਾ ਕੱਢ ਰਿਹਾ ਸੀ।
ਜੀ।
ਆ ਦੇਖੋ, ਪਿਛਲੇ 40 ਦਿਨ 'ਚ ਜੋ ਹਾਲਾਤ ਹੋਏ ਨੇ।
ਜੀ।
ਔਰ ਮੈਂ ਮਨੋਜ ਜੀ ਇੱਕ ਗੱਲ ਕਹਿਣਾ ਚਾਹੁੰਦਾ, ਜਿਹੜੇ ਆ ਤੁਸੀਂ ਮੈਂ ਤੁਹਾਨੂੰ ਪਰਚੀ ਦੇ ਰਿਹਾ ਲਿਖੀ ਹੋਈ, ਇਹਦੇ ਉੱਪਰ 40% ਕੇਸ ਐਸੇ ਨੇ ਵਾਰਦਾਤਾਂ ਦੇ ਜਿਹੜੇ ਥਾਣਿਆਂ ਦੇ ਬਿਲਕੁਲ ਨਜ਼ਦੀਕ ਹੋਏ ਨੇ।
ਜੀ। ਬਿਲਕੁਲ ਥਾਣੇ ਚੌਂਕੀ ਦੇ।
ਥਾਣਿਆਂ ਚੌਂਕੀਆਂ ਦੇ ਕੋਲ। ਮੈਂ ਤੁਹਾਨੂੰ ਲਿਖ ਕੇ ਦਿੱਤਾ ਹੈ, ਤੁਸੀਂ ਇਹਨਾਂ ਦੀ ਇਨਕੁਆਇਰੀ ਕਰਾ ਸਕਦੇ ਹੋ। ਇਹ ਬਾਕੀ ਵੀ ਇਹ 40% ਕੇਸ ਐਸੇ ਨੇ ਜਿਹੜੇ ਵੀ ਥਾਣੇ ਦੇ ਕੋਲ ਹੋ ਰਹੇ ਨੇ। ਕਿਉਂ ਇਹ ਕਿਉਂ ਹੋ ਰਹੇ ਨੇ? ਕਿਉਂਕਿ ਜੇ ਇੱਕ ਐਮਐਲਏ, ਸਰਕਾਰ ਦਾ ਚੁਣਿਆ ਹੋਇਆ ਜਿਹੜਾ ਇਨਸਾਨ ਹੈ, ਇੱਕ ਐਮਐਲਏ ਵੇ, ਉਹੀ ਗੁੰਡਾਗਰਦੀ ਕਰੇਗਾ ਤੇ ਜਿਹੜੇ ਗੁੰਡੇ ਲੋਕ ਨੇ, ਬਦਮਾਸ਼ ਲੋਕ ਨੇ, ਜਿਨ੍ਹਾਂ ਨੇ ਕ੍ਰਾਈਮ ਕਰਨਾ ਹੈ ਜਾਂ ਉਹਨਾਂ ਦਾ ਨੇਚਰ ਕ੍ਰਾਈਮ ਕਰਨਾ ਹੈ, ਉਹਨਾਂ ਨੂੰ ਸ਼ਹਿ ਮਿਲੇਗੀ ਔਰ ਜਿਹੜਾ ਸਾਡੇ ਲੁਧਿਆਣੇ ਦਾ ਮਾਹੌਲ ਖਰਾਬ ਹੋਏਗਾ। ਮੈਂ ਸੀਪੀ ਸਾਹਿਬ ਨੂੰ, ਡੀਜੀਪੀ ਸਾਹਿਬ ਨੂੰ ਹੱਥ ਜੋੜ ਕੇ ਗੱਲ ਕਹਿਣਾ ਕਿ ਤੁਸੀਂ ਲੁਧਿਆਣੇ ਦੇ ਵਿੱਚ ਇਸ ਚੀਜ਼ ਦੀ ਇਨਕੁਆਇਰੀ ਕਰਾਓ। ਇਹ ਨਾ ਹੋਵੇ ਵੀ ਕੋਈ ਨਾ ਕੋਈ ਇਹ ਜਿਹੜੇ ਲੋਕ ਨੇ ਭਾਰਤੀ ਜਨਤਾ ਪਾਰਟੀ ਦੇ, ਕੋਈ ਐਸਾ ਹਮਲਾ ਕਰਵਾ ਦੇਣ ਜਾਂ ਮੇਰੇ ਕਿਸੇ ਬੱਚੇ ਦਾ, ਮੇਰੇ ਕਿਸੇ ਭਰਾ ਦਾ, ਮੇਰੇ ਕਿਸੇ ਵੀਰ ਦਾ ਕੋਈ ਨੁਕਸਾਨ ਹੋ ਜਾਵੇ, ਉਸ ਤੋਂ ਪਹਿਲਾਂ ਇਹ ਜਿਹੜੀ ਇਹਦੀ ਜਾਂਚ ਜ਼ਰੂਰ ਕਰਵਾਉਣ ਔਰ ਐਸੇ ਗੁੰਡੇ ਇੱਕ ਐਮਐਲਏ ਦੇ ਉੱਪਰ ਨੱਥ ਜ਼ਰੂਰ ਪਾਈ ਜਾਵੇ।
ਜੋ ਬਿਲਕੁਲ ਹੈ, ਤੇ ਦੇਬੀ ਜੀ ਨੇ ਸਾਨੂੰ 40 ਦਿਨਾਂ ਦੀ ਕ੍ਰਾਈਮ ਰਿਪੋਰਟ ਕੀਤੀ ਹੈ, ਜਿਹਦੇ ਵਿੱਚ 191 ਕੇਸ ਜਿਹੜੇ ਰਜਿਸਟਰਡ ਦਿਖਾਏ ਜਾ ਰਹੇ ਆ। ਪਿਛਲੇ 40 ਦਿਨਾਂ ਦੇ ਵਿੱਚ 191 ਕੇਸ ਰਜਿਸਟਰਡ ਹੁੰਦੇ ਨੇ, ਜਿਹਦੇ ਵਿੱਚ 40% ਜਿਹੜੇ ਥਾਣੇ ਚੌਂਕੀਆਂ ਦੇ ਕੋਲ ਦੇ ਆ, ਤੇ ਜਿਹੜੇ ਕਿ ਇਹਦੇ ਵਿੱਚੋਂ 114 ਜਿਹੜੇ ਆ ਉਹ ਕੇਸ ਸਿਰਫ ਚੋਰੀ ਦੇ ਆ, ਵਾਹਨ ਚੋਰੀ ਜਿਹੜੇ 2 ਵੀਲਰ, 4 ਵੀਲਰ, ਤੇ ਜਿਹੜੀ ਸਨੈਚਿੰਗ ਦੀਆਂ 46 ਤੇ ਰੇਪ ਦੇ 10 ਤੇ ਆਰਮ ਐਕਟ ਦੇ ਤਾਂ ਫਾਇਰਿੰਗ ਕਰਨ ਦੇ 10 ਤੇ ਜਿਹਨੂੰ ਮੌਕੇ ਤੇ ਮਾਰ ਦਿੱਤਾ 6 ਤੇ ਜਿਹੜੀ ਮਾਰਨ ਦੀ ਕੋਸ਼ਿਸ਼ ਕੀਤੀ 5। ਸੋ ਇਹ ਕ੍ਰਾਈਮ ਰੇਟ ਜੇ ਇੰਨੀ ਵੱਧ ਰਹੀ ਆ ਤੇ ਕਿਹੜੀ ਸਰਕਾਰਾਂ ਨੇ ਜਿਹੜੀਆਂ ਨੇ ਕਹਿੰਦੀਆਂ ਨੇ ਅਸੀਂ ਗੈਂਗਸਟਰ ਜੇਲ੍ਹ 'ਚ ਪਾਤੇ, ਵੱਡੇ ਵੱਡੇ ਬੋਰਡ ਲੱਖਾਂ ਦੇ ਲੀ ਬੇਰੀ ਦੇ ਲਗਾ ਕੇ, ਜਿਹੜਾ 2.5 ਲੱਖ ਰੁਪਇਆ ਕਿਰਾਇਆ ਆ ਮਹੀਨੇ ਦਾ, ਉਹ ਵੱਡੇ ਵੱਡੇ ਬੋਰਡ ਸ਼ਹਿਰ 'ਚ ਭਰ ਕੇ, ਕਿਹੜੀਆਂ ਸਰਕਾਰਾਂ ਜਿਹੜੀਆਂ ਕਹਿੰਦੀਆਂ ਨੇ ਅਸੀਂ ਗੈਂਗਸਟਰ ਅੰਦਰ ਵਾੜਤੇ, ਅਸੀਂ ਗੁੰਡੇ ਅੰਦਰ ਵਾੜਤੇ, ਸਨੈਚਰ ਅੰਦਰ ਵਾੜਤੇ, ਫਿਰ ਆਹ ਕੌਣ ਆ? ਇਹ ਕੌਣ ਆ ਜੀ?
ਮਨੋਜ ਜੀ, ਵੈਸੇ ਮੈਂ ਰਿਟਨ ਦੇ ਵਿੱਚ ਵੀ ਜਿਹੜਾ ਵੀ ਅੱਜ ਮੈਂ ਦੇਣ ਜਾ ਰਿਹਾ ਮੈਂ ਸੀਪੀ ਸਾਹਿਬ ਨੂੰ ਵੀ ਦੇਣ ਜਾ ਰਿਹਾ, ਮੈਂ ਡੀਜੀਪੀ ਸਾਹਿਬ ਨੂੰ ਵੀ ਭੇਜ ਰਿਹਾ, ਮੈਂ ਦਿੱਲੀ ਸਾਡੇ ਅਮਿਤ ਸ਼ਾਹ ਜੀ ਨੂੰ ਵੀ ਭੇਜ ਰਿਹਾ ਔਰ ਮਾਨ ਸਾਹਿਬ ਨੂੰ ਵੀ ਭੇਜ ਰਿਹਾ ਕਿ ਜਿਹੜੇ ਤੁਹਾਡੇ ਗੁੰਡੇ ਐਮਐਲਏ ਜਿੱਤੇ ਹੋਏ ਨੇ, ਉਹ ਜੋ ਪੰਜਾਬ ਦਾ ਹਾਲਾਤ ਕਰ ਰਹੇ ਨੇ, ਉਹਦੇ ਬਾਰੇ ਮੈਂ ਇਹਦੇ 'ਚ ਸਾਰਾ ਜਾਗਰੂਕ ਕਰਾਇਆ।
ਜੀ।
ਤੇ ਮੈਂ ਆਪਣੇ ਸਾਰੇ ਇਹਨਾਂ ਸੀਨੀਅਰ ਲੋਕਾਂ ਨੂੰ ਇਹ ਪ੍ਰਾਰਥਨਾ ਕਰਾਂਗਾ ਵੀ ਲੁਧਿਆਣੇ ਵਿੱਚ ਕੋਈ ਐਸੀ ਘਟਨਾ ਨਾ ਹੋ ਜਾਵੇ, ਉਸ ਤੋਂ ਪਹਿਲਾਂ ਕੋਈ ਨਾ ਕੋਈ ਤੁਹਾਨੂੰ ਐਕਸ਼ਨ ਜ਼ਰੂਰ ਲੈਣਾ ਚਾਹੀਦਾ।
ਪਰ ਦੇਵੀ ਜੀ, ਸਾਡੇ ਮਾਨਯੋਗ ਸੀਪੀ ਸਾਹਿਬ ਤਾਂ ਇੰਨੇ ਬਿਹਤਰੀਨ ਨੇ, ਉਹਨਾਂ ਨੇ ਆਂਦੇ ਹੀ ਠੱਲ ਪਾਤੀ ਸੀ, ਪਰ ਜਿਹੜੇ ਇਹ ਲੱਗਦਾ ਨਹੀਂ ਵੀ ਇਹ ਰਾਜਨੇਤਾ ਦੀਆਂ ਸ਼ਹਿ ਦੇ ਉੱਤੇ ਜਿਹੜੇ ਕ੍ਰਾਈਮ ਵਾਲੇ ਸ਼ਹਿ ਉਹਨਾਂ ਨੂੰ ਸ਼ਹਿ ਦਿੰਦੇ, ਥਾਣੇ ਚੌਂਕੇ ਜਾਂਦੇ, ਇਹਨਾਂ ਦੇ ਪਰਚਾ ਨਹੀਂ ਕਰਨਾ। ਬੀਤੇ ਦਿਨ ਦੀ ਗੱਲ ਕਰਦੇ ਹਾਂ ਵੀ ਜੇ ਇੱਕ 500 ਗਜ ਜਗ੍ਹਾ ਦੇ ਉੱਤੇ ਕਬਜ਼ਾ ਕਰਨ ਲਈ ਐਮਐਲਏ ਦੇ ਭਰਾ ਦੇ ਉੱਤੇ ਦਰਖਾਸਤ ਆਉਂਦੀ ਹੈ, ਉਹਦੇ ਮੈਨੇਜਰ ਦੇ ਉੱਤੇ ਦਰਖਾਸਤ ਆਉਂਦੀ ਹੈ, ਐਮਐਲਏ ਜਿਹੜਾ ਉਹਦਾ ਆਫਿਸ ਆਉਂਦਾ ਵੀ ਇਹਨਾਂ ਨੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਪਰਚਾ ਅਣਪਛਾਤਿਆਂ ਤੇ ਹੁੰਦਾ, ਉਹਨਾਂ ਨੂੰ ਰੁਖ ਕਰਨਾ ਪਿਆ ਆ ਹਾਈ ਕੋਰਟ ਦਾ।
ਮਨੋਜ ਜੀ, ਮੈਂ ਸੀਪੀ ਸਾਹਿਬ ਦੀ ਪਹਿਲੋਂ ਵੀ ਸੀਪੀ ਸਾਹਿਬ ਬਾਰੇ ਦੱਸਿਆ ਵੀ ਸੀਪੀ ਸਾਹਿਬ ਬਹੁਤ ਇੰਟੈਲੀਜੈਂਟ ਔਰ ਇਮਾਨਦਾਰ ਅਫਸਰ ਨੇ, ਪਰ ਜਦੋਂ ਇੱਕ ਐਮਐਲਏ ਜਿਹੜੇ ਸਰਕਾਰ ਚਲਾ ਰਹੇ ਨੇ ਉਹੀ ਗੁੰਡਾਗਰਦੀ ਦੇ ਉਤਰ ਆਉਣਗੇ ਤੇ ਸੀਪੀ ਸਾਹਿਬ ਕੀ ਕਰਨਗੇ?
ਜੀ।
ਸੀਪੀ ਸਾਹਿਬ ਇੱਕ ਐਮਐਲਏ ਨੂੰ ਕੀ ਕਹਿ ਸਕਦੇ ਨੇ?
ਜੀ।
ਔਰ ਮੈਨੂੰ ਵਿਸ਼ਵਾਸ ਹੈ ਵੀ ਇਹ ਸੀਪੀ ਸਾਹਿਬ ਜਿਹੜੇ ਨੇ ਇਹ ਬੜੇ ਇਮਾਨਦਾਰ ਅਫਸਰ ਨੇ, ਇਸ ਚੀਜ਼ ਦੀ ਪਰਵਾਹ ਨਹੀਂ ਕਰਨਗੇ, ਇਹ ਸੱਚ ਜਿਹੜਾ ਵੀ ਉਹ ਸਾਹਮਣੇ ਲਿਆਉਣਗੇ। ਬਾਕੀ ਤੁਸੀਂ ਗੱਲ ਕਰ ਰਹੇ ਹੋ ਵੀ ਜਿਹੜੇ ਕੁਝ ਐਮਐਲਏ ਉਹਨਾਂ ਦੇ ਰਿਸ਼ਤੇਦਾਰ ਪ੍ਰਾਪਰਟੀਆਂ ਜਿਹੜੇ ਕਬਜ਼ੇ ਕਰ ਰਹੇ ਨੇ, ਜੋ ਕੁਝ ਕਰ ਰਹੇ ਨੇ, ਮੈਂ ਸਭ ਜਾਣਦਾ। ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਜਿਹੜੇ ਐਮਐਲਏ ਜਿਹੜੇ ਨੇ ਇਹ ਬਦਮਾਸ਼ੀ ਕਰ ਰਹੇ ਨੇ ਜਾਂ ਕਬਜ਼ੇ ਕਰ ਰਹੇ ਨੇ, ਬੜੀ ਜਲਦੀ ਮੇਰੇ ਕੋਲ ਉਹਨਾਂ ਦੀ ਸਾਰੀ ਲਿਸਟ ਪਈ ਹੋਈ ਹੈ। ਮੈਂ ਹਰ ਗਲੀ ਗਲੀ ਦੇ ਵਿੱਚ ਤੁਹਾਡੇ ਲੋਕਾਂ ਨੂੰ ਨਾਲ ਲੈ ਕੇ ਭਗਵੰਤ ਮਾਨ ਜੀ ਨੂੰ ਇਹਨਾਂ ਦੀਆਂ ਕਰਤੂਤਾਂ ਮੈਂ ਦੱਸੂੰਗਾ ਔਰ ਜਿਹੜਾ ਇਹਨਾਂ ਤੇ ਕਾਰਵਾਈ ਹੈ, ਉਹ ਮੈਂ ਕਰਵਾਉਂਗਾ।
ਬਿਲਕੁਲ, ਸੋ ਸਾਨੂੰ ਵੀ ਮਾਣ ਆ ਸਾਡੇ ਸ਼ਹਿਰ ਦੇ ਜਿਹੜੇ ਮਾਨਯੋਗ ਕਮਿਸ਼ਨਰ ਸਾਹਿਬ। ਅਸੀਂ ਵੀ ਬੇਨਤੀ ਕਰਾਂਗੇ ਕਮਿਸ਼ਨਰ ਸਾਹਿਬ ਜੀ, ਜਿਹੜੇ ਲੀਡਰ ਨੇ, ਇਹ ਤਾਂ ਪੈਸੇ ਦੇ ਬਲ ਤੇ ਜਾਂ ਲੋਕਾਂ ਨੂੰ ਝੂਠੇ ਵਾਅਦੇ ਕਰਕੇ ਇਹ ਆਪਣੀਆਂ ਸੀਟਾਂ ਬਣਾਉਂਦੇ ਨੇ, ਉਹ 5 ਸਾਲ ਤੱਕ ਕਾਇਮ ਹੁੰਦੀਆਂ ਨੇ। ਪਰ ਜਿਹੜੀ ਪੜ੍ਹਾਈ ਤੁਸੀਂ ਕਰਕੇ, ਜਿਹੜੇ ਸਟਰਗਲ ਤੁਸੀਂ ਕਰਕੇ ਅੱਜ ਕਮਿਸ਼ਨਰ ਸਾਹਿਬ ਬਣੇ ਹੋ, ਅਸੀਂ ਤੁਹਾਡੇ ਤੋਂ ਪੂਰੀ ਉਮੀਦ ਕਰਦੇ ਹਾਂ ਕਿ ਇੱਦਾਂ ਦੇ ਚਾਹੇ ਉਹ ਮੌਜੂਦਾ ਹੋਣ, ਚਾਹੇ ਐਕਸ ਹੋਣ, ਜਿਹੜੇ ਵੀ ਹੋਣ, ਜਿਹੜਾ ਵੀ ਕ੍ਰਿਮੀਨਲ ਆ, ਉਹਨੂੰ ਤੁਸੀਂ ਨੱਥ ਪਾਓਗੇ। ਸਾਨੂੰ ਤੁਹਾਡੇ ਤੇ ਬਹੁਤ ਸਾਰੀਆਂ ਉਮੀਦਾਂ, ਕਿਉਂਕਿ ਖਾਸ ਕਰ ਲੁਧਿਆਣਾ ਦੇ ਵਿੱਚ ਜੇ ਤੁਹਾਡਾ ਨਾਮ ਜਦੋਂ ਆਇਆ ਸੀ ਤਾਂ ਲੋਕਾਂ ਦੇ ਵਿੱਚ ਪਹਿਲਾਂ ਹੀ ਸਹਿਮ ਦਾ ਮਾਹੌਲ ਪੈ ਗਿਆ ਸੀ ਕ੍ਰਿਮੀਨਲਾਂ ਦੇ ਵਿੱਚ ਕਿ ਇੱਥੇ ਸੀਪੀ ਸਾਹਿਬ ਚਾਹਲ ਸਾਹਿਬ ਆ ਰਹੇ ਨੇ, ਹੁਣ ਇੱਥੇ ਕ੍ਰਾਈਮ ਰੇਟ ਘੱਟ ਜਾਏਗੀ। ਪਰ ਜਿਹੜੇ ਆਹ ਲੀਡਰਾਂ ਦੀ ਸ਼ਾਇਦ ਕ੍ਰਾਈਮ ਰੇਟ ਵੱਧ ਰਹੀ ਹੈ, ਸੋ ਪਲੀਜ਼ ਇੱਕ ਸਖਤ ਕਦਮ ਤੁਹਾਡੇ ਵੱਲੋਂ ਵੀ ਚੱਕਣਾ ਜ਼ਰੂਰੀ ਆ। ਸਾਨੂੰ ਤੁਹਾਡੇ ਤੇ ਪੂਰਾ ਭਰੋਸਾ ਹੈ ਕਿ ਇੱਦਾਂ ਦੇ ਜਿਹੜੇ ਗੁੰਡੇ ਅਨਸਰ ਆ, ਜਿਹੜੇ ਆਪਣੇ ਆਪ ਨੂੰ ਰਾਜਨੀਤਿਕ ਬਣ ਕੇ ਇੱਦਾਂ ਦੀ ਵਾਰਦਾਤਾਂ ਕਰਦੇ ਨੇ, ਕਿਸੇ ਦੇ ਕੰਮਕਾਰ ਦਾ ਧਮਕਾ ਕੇ ਪਾਰਟੀ 'ਚ ਸ਼ਾਮਲ ਕਰਨਾ ਚਾਹੁੰਦੇ ਨੇ, ਤੇ ਉਹ ਫਿਰ ਉਹਨਾਂ ਤੇ ਬਣਦੀ ਕਾਰਵਾਈ ਜ਼ਰੂਰ ਹੋਵੇ। ਨਵੀਂ ਅਪਡੇਟ ਲਈ ਦੇਖਦੇ ਰਹੋ United Post. ਕੈਮਰਾਮੈਨ ਰਾਜ ਦੇ ਨਾਲ ਮਨੋਜ ਹੀਰਾ।